ਵਾਇਕਰ ਜੀ ਦਾ ਖਾਲਸਾ ਵਾਇਕਰ ਜੀ ਕੀ ਫਤਿਹ ਜੀ ਜਿਹੜਾ ਸਾਡਾ ਮੁੰਡਾ ਪ੍ਰਕਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਧਿਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਆ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸੇਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਆ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸੇਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਪਿਤਾ ਜੀ ਆਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਪ੍ਰਿੰਕਪਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਜੀਏ ਟਰੈਕਟਰ ਨਾਲ ਗੱਲ ਕਰਾਂਗੇ ਇੱਥੋਂ ਦੇ ਸੁਬਿਰ ਸਿੰਘ ਸਾਹਿਬ ਨਾਲ ਵੀ ਗੱਲ ਕੀਤੀ ਉਹਨਾਂ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਗੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ 'ਚ ਹੀ ਸਾਡਾ ਨੌਜਵਾਨ ਬਿਲਕੁਲ ਠੀਕ ਹੋ ਕੇ ਚੜ੍ਹਦੀ ਕਲਾ 'ਚ ਨਜ਼ਰ ਆਊਗਾ ਧੰਨ ਵੈਕੁਰਜੀਕਰ ਖਾਲਸਾ ਵੈਕੁਰਜੀ ਕੀ ਫਤਿਹ ਜੀ ਜਿਹੜਾ ਸਾਡਾ ਮੁੰਡਾ ਪ੍ਰਕਾਸ਼ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਥਿਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਏ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਏ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸਿਰਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਹੈਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭਾ ਜੀ ਜੀ ਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਪ੍ਰਿੰਕਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਬੀਜੀ ਟਰੈਕਟਰ ਨਾਲ ਗੱਲ ਕਰਾਂਗੇ ਇੱਥੋਂ ਦੇ ਸੁਪਰੀਮ ਸਾਹਿਬ ਨਾਲ ਵੀ ਗੱਲ ਕੀਤੀ ਉਹਨਾਂ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਗੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ 'ਚ ਹੀ ਸਾਡਾ ਨੌਂ ਨਨ ਬਿਲਕੁਲ ਠੀਕ ਹੋ ਕੇ ਚੜ੍ਹਦੀ ਕਲਾ 'ਚ ਨਜ਼ਰ ਆਊਗਾ ਧੰਨ ਵਾਇਕੁਰਜੀ ਦਾ ਖਾਲਸਾ ਵਾਇਕੁਰਜੀ ਕੀ ਫਤਿਹ ਜੀ ਜਿਹੜਾ ਸਾਡਾ ਮੁੰਡਾ ਪ੍ਰਕਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਧਿਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਆ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸੇਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਆ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸੇਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭਾਉ ਜੀ ਉਹ ਆਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਪ੍ਰਕਾਸ਼ ਸਿੰਘ ਸਾਨੂੰ ਪੂਰੀ ਆਸਾ ਹੋਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਬੀਜੇ ਟਰੈਕਟਰ ਨਾਲ ਗੱਲ ਕਰਾਂਗੇ ਇੱਥੋਂ ਦੇ ਸੁਭਿੰਦਰ ਸਾਹਿਬ ਨਾਲ ਵੀ ਗੱਲ ਕੀਤੀ ਉਹਨਾਂ ਦਾ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਿਗੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ 'ਚ ਜੀ ਸਾਡਾ ਨੌਨ ਬਿਲਕੁਲ ਠੀਕ ਹੋ ਕੇ ਚੜਦੀ ਕਲਾ 'ਚ ਨਜ਼ਰ ਆਊਗਾ ਧੰਨ ਵਾਈਕਰ ਜੀ ਦਾ ਖਾਲਸਾ ਵਾਈਕਰ ਜੀ ਕੀ ਫਤਿਹ ਜੀ ਜਿਹੜਾ ਸਾਡਾ ਮੁੰਡਾ ਪ੍ਰਕਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਧਿਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਆ ਕੇਂਦਰਾਂ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸੇਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਆ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸੇਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭੂਆ ਜੀ ਉਹ ਆਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਪ੍ਰਕਾਸ਼ ਸਿੰਘ ਸਾਨੂੰ ਪੂਰੀ ਆਸਾ ਹੋਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਪੀਜੀ ਟਰੈਕਟਰ ਨਾਲ ਗੱਲ ਕਰਾਂਗੇ ਇੱਥੋਂ ਦੇ ਸੁਭਿੰਦਰ ਸਾਹਿਬ ਨਾਲ ਵੀ ਗੱਲ ਕੀਤੀ ਉਹਨਾਂ ਦਾ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਿਗੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ 'ਚ ਜੀ ਸਾਡਾ ਨੌਨ ਉਹਨਾਂ ਨੂੰ ਬਿਲਕੁਲ ਠੀਕ ਹੋ ਕੇ ਚੜਦੀ ਕਲਾ 'ਚ ਨਜ਼ਰ ਆਊਗਾ ਧੰਨ